ਆਹ ਬਤਾਲੇ ਦੀ ਐਂਟਰੀ ਯੋਧਿਆਂ ਤੋਂ। ਆਹ ਕਮਾਦ ਵੇਖੋ ਯੋਧਿਆਂ ਤੋਂ। ਆਹ ਵੇਖੋ ਜੀ, ਸਾਡੀਆਂ ਸਰਕਾਰਾਂ ਦਾ ਕੰਮ, ਠੀਕ ਆ। ਸਾਰੀ ਸੜਕ ਟੁੱਟੀ ਪਈ ਆ ਬਾਈ। ਬੇਨਤੀ ਆ ਵੀ ਕਹਿੰਦੇ ਵੀ ਬੰਬ ਸੁੱਟ ਦੋ, ਸੜਕ ਨਹੀਂ ਟੁੱਟੂਗੀ, ਇਹ ਸੜਕ ਤਾਂ ਉੱਦਾਂ ਹੀ ਟੁੱਟ ਗਈ ਹੈ। ਉਹ ਆਪਣਾ ਬਤਾਲਾ, ਬਤਾਲਾ, ਬਤਾਲਾ। ਕੂੜਾ, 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 ਕੂੜਾ। ਇਹ ਆ ਅੰਮ੍ਰਿਤ ਹੁੰਦਲ, ਉਹਦਾ ਕੂੜਾ ਵਾ ਭਾਈ। ਆ ਜਾ, ਇੱਧਰ ਗੁੱਜਰ ਬੈਠੇ ਆ ਬਾਈ। ਤੇ ਇੱਧਰ ਜਗ੍ਹਾ ਤੇ ਆ ਹੁਣ ਅੰਮ੍ਰਿਤ ਹੁੰਦਲ ਦਾ ਡੇਰਾ, ਠੀਕ ਹੈ। ਤੇ ਪਹਿਲੀ, ਦੂਜੀ ਤੇ ਪਾਣੀ ਵਾਲੀ ਟੈਂਕੀ, ਇਹ ਨਿਊ ਬਣੀ ਆ, ਨਵੀਂ ਬਣੀ ਆ। ਤੇ ਉਹ ਦੂਜੀ ਪੁਰਾਣੀ ਟੈਂਕੀ, ਠੀਕ ਆ ਜੀ। ਇਹ ਆ ਵੀ ਡਿਵੈਲਪਮੈਂਟ ਬਹੁਤ ਹੁੰਦੀ ਆ ਆਪਣੇ ਇਹ ਜਠੇਰੇ। ਹਾਂਜੀ, ਇਹ ਬਾਬਾ ਜੀ ਜਠੇਰੇ ਆ, ਬਾਬਾ ਜੀ ਦੀ ਜਗ੍ਹਾ, ਠੀਕ ਆ। ਇੱਧਰ ਦੇਖੋ, ਅਗਰ ਵੀਰਵਾਰ ਦੇ ਵੀਰਵਾਰ ਬਹੁਤ ਭਾਰੀ ਹੁੰਦਾ, ਠੀਕ ਆ। ਆਹ ਅੱਡੇ ਦੀ ਐਂਟਰੀ, ਠੀਕ ਆ ਜੀ। ਆਹ ਵੇਖੋ, ਸਿਆਲ ਆ ਗਿਆ ਤੇ ਭਈਏ ਵੀ ਆ ਗਏ ਰਜਾਈਆਂ ਰਜੂਈਆਂ ਨਿਊ ਬਣਾਉਣ ਨੂੰ, ਠੀਕ ਆ ਜੀ। ਇੱਧਰ ਦੇਖੋ, ਆਹ ਦੁਕਾਨ ਆ, ਆਹ ਅੱਡਾ ਆ। ਬਹੁਤ ਮਾੜਾ ਹਾਲ ਆ ਸੜਕ ਦਾ ਬਾਈ, ਬਹੁਤ ਹੀ ਜ਼ਿਆਦਾ, ਠੀਕ ਆ ਜੀ। ਆਹ ਦੇਖੋ, ਆਹ ਬੱਸਾਂ, ਆਹ ਅੱਡਾ ਆਪਣਾ। ਪਹਿਲਾਂ ਇੱਥੇ ਡਿਵੈਲਪਮੈਂਟ ਹੁੰਦੀ ਨਹੀਂ ਸੀ, ਹੁਣ ਡਿਵੈਲਪਮੈਂਟ ਬਹੁਤ ਹੋਈ ਆ। ਆਹ ਅੱਡਾ ਦੇਖੋ ਜੀ, ਬਹੁਤ ਵਧੀਆ। ਤੇ ਇੱਧਰ ਦੇਖੋ, ਇੱਧਰ ਬਾਜ਼ਾਰ ਆ ਆਪਣਾ, ਠੀਕ ਆ। ਇਹ ਆਪਣਾ, ਠੀਕ ਆ। ਆਹ ਨਿਸ਼ਾਨ ਦੀ ਦੁਕਾਨ ਆ ਵੇਖੋ ਭਾਈ, ਬਹੁਤ ਵਧੀਆ। ਮਤਲਬ ਮੈਨੂੰ ਨਵੇਂ ਤੋਂ ਨਵਾਂ ਸ਼ੋਰੂਮ ਖੁੱਲ੍ਹ ਗਿਆ, ਰੰਧਾਵਾ ਪਗੜੀ ਹਾਊਸ, ਠੀਕ ਆ। ਇੱਥੇ ਵੀਰ ਆਓ। ਆਹ ਆਪਣੇ ਰਿੰਕੂ ਦਾ ਟਰੈਕਟਰ ਵਰਕਸ਼ਾਪ, ਠੀਕ ਆ ਜੀ। ਆਹ ਇੱਧਰ ਦੇਖੋ, ਠੀਕ ਆ। ਉਹ ਆਪਣਾ ਸੁਨਿਆਰਾ ਖਲੋਤਾ। ਹੈਲੋ ਸੁਨਿਆਰੇ।
ਚਲੋ ਉਤਰ।
ਨਹੀਂ।
ਉਤਰਨਾ ਨਹੀਂ।
ਆ ਨਾਨਕਰਾ, ਜਿੱਥੇ ਫਰਿੱਜਾਂ ਫਰੁੱਜਾਂ ਵੇਚਦੀਆਂ। ਆਹ ਵੇਖੋ, ਬਹੁਤ ਵਧੀਆ ਵਾ ਡਿਵੈਲਪਮੈਂਟ, ਬਹੁਤ ਹੀ ਜ਼ਿਆਦਾ ਸੋਹਣਾ ਵਾ ਪਿੰਡ ਬਤਾਲਾ। ਆਹ ਚੱਕੀ ਆ ਜੀ ਸੋਨੂ ਦੀ, ਠੀਕ ਆ ਜੀ। ਆਹ ਵੇਖੋ ਕਹੀ, ਇੱਥੋਂ ਆਹ ਸ਼ਹੀਦ ਸੁਖਚੈਨ ਸਿੰਘ, ਅਮਰ ਸ਼ਹੀਦ ਭਾਈ ਸੁਖਚੈਨ ਸਿੰਘ ਸੁੱਖਾ, ਹੈਂ, ਗੇਟ ਤੇ ਆਹ ਇੱਥੇ ਮੰਦਰ, ਆਹ ਚੌਂਕੀ ਆ ਜੀ, ਚੌਂਕੀ ਬਟਾਲੇ ਦੀ, ਠੀਕ ਆ ਜੀ। ਆਹ ਆਪਣਾ ਸਟੇਡੀਅਮ, ਠੀਕ ਆ ਜੀ। ਇੱਥੇ ਬਹੁਤ ਵਧੀਆ ਸਟੇਡੀਅਮ, ਹਾਕੀ ਗਰਾਊਂਡ ਸਟੇਡੀਅਮ, ਠੀਕ ਆ ਜੀ। ਆਹ ਸ਼ਾਹਪੁਰ ਨੂੰ ਜਾਂਦੇ ਆ। ਆਹ ਗੋਪੀ ਦਾ ਸ਼ੋਰੂਮ ਆ, ਗੋਪੀ ਬੰਦ ਕਰਨ ਦਿਆ। ਆਹ ਖੁੱਲ੍ਹਿਆ। ਉਹ ਆ ਭਾਈ ਆਪਣਾ ਬਹੁਤ ਵਧੀਆ ਬਟਾਲਾ ਦਾ ਵਿਊ ਵੇਖੋ ਜੀ, ਬਟਾਲੇ ਦਾ ਬਹੁਤ ਜ਼ਿਆਦਾ ਸੋਹਣਾ।
ਆਹ ਮਾਡਰਨ ਹਸਪੀਟਲ।
ਆਹ ਹਨੀ ਭਾਜੀ, ਆਹ ਜੋ ਕੁਝ ਇੱਧਰ ਦੇਖੋ ਬਟਾਲੇ। ਉਹ ਜਿਹੜਾ ਪਹਿਲਾਂ ਸੀ ਉਹ ਪੁਰਾਣਾ ਅੱਡਾ ਸੀ ਤੇ ਹੁਣ ਤੁਹਾਨੂੰ ਨਵਾਂ ਅੱਡੇ ਦਾ ਝਲਕ ਵਿਖਾਉਣਾ, ਹੌਲੀ ਕਰੋ। ਤੇ ਆਹ ਵੇਖੋ, ਨਵੇਂ ਅੱਡੇ ਦਾ ਕੰਮ ਚੱਲ ਰਿਹਾ ਵਾ ਭਾਈ, ਬਹੁਤ ਵਧੀਆ ਕੰਮ ਚੱਲ ਰਿਹਾ। ਹਾਂਜੀ, ਇਹ ਤੇ ਇੱਧਰ ਹਸਪੀਟਲ ਆ, ਹਸਪੀਟਲ ਦਾ ਬਹੁਤ ਵਧੀਆ ਕੰਮ ਚੱਲ ਰਿਹਾ ਬਾਈ। ਆਹ ਹਸਪੀਟਲ ਆ ਤੇ ਹਸਪੀਟਲ ਦੀ ਉਸਾਰੀ ਚੱਲ ਰਹੀ ਹੈ। ਇੱਧਰੋਂ ਨਾਲ ਹੀ ਚੁੱਪ ਮੁੜ ਕੇ ਇੱਧਰੋਂ ਸ਼ਾਹਪੁਰ ਨੂੰ ਰੋਡ ਜਾਂਦਾ ਵਾ ਬਾਈ। ਆਹ ਸਾਡੇ ਪਿੰਡ ਦੀਆਂ ਧੀਆਂ ਵਾ।
ਛੱਤਰ ਖਾਏਗਾ ਤੇ ਬੱਬੂ।
ਆਹ ਵੇਖੋ ਜੀ, ਏਦਾਂ ਮਾਰਕੀਟ ਆ, ਬਹੁਤ ਵਧੀਆ ਮਾਰਕੀਟ ਆ। ਹਾਂਜੀ, ਠੀਕ ਆ। ਆਹ ਮੰਡੀ ਆ ਬਟਾਲੇ ਦੀ ਬਾਈ, ਮੰਡੀ ਤੋਂ। ਹੋਰ ਭਾਜੀ, ਠੀਕ ਠਾਕ? ਹੈਲੋ। ਓ ਅੰਕਲ, ਕੀ ਹਾਲ ਆ? ਹੱਥ ਖੜ੍ਹਾ ਕਰ ਦੋ। ਠੀਕ ਆ ਜੀ। ਆਹ ਆਪਣੀ ਦੁਕਾਨ ਆ ਬਾਈ, ਬਹੁਤ ਵਧੀਆ ਦੁਕਾਨ ਆ। ਇਹ ਜਮਾਲਪੁਰ ਰੋਡ ਤੇ ਆ ਬਾਈ। ਸਤਿ ਸ਼੍ਰੀ ਅਕਾਲ ਅੰਕਲ ਜੀ। ਆ ਆਪਣੇ ਅੰਕਲ ਜੀ ਆ। ਅੰਕਲ ਜੀ, ਕੀ ਹਾਲ ਆ?
ਵਧੀਆ, ਵਧੀਆ।
ਇਹ ਵਲੌਗ ਬਣਾਉਂਦਾ। ਹੈਂ? ਵਲੌਗ। ਹੋਰ ਹੈਲੋ ਹਾਈ ਕਰ ਦੋ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਬੁਲਾ ਲਓ ਆਪਣੇ ਸਬਸਕ੍ਰਾਈਬਰ ਨੂੰ। ਹੋਰ ਠੀਕ ਠਾਕ ਜੀ?
ਕਿੱਥੇ, ਕੈਨੇਡਾ ਕਹਿੰਦੇ ਆ?
ਜਿੱਥੇ ਚਲ ਜਾਈਏ। ਹਾਂਜੀ, ਇਹ ਅੰਕਲ ਜੀ ਇੰਦਰਜੀਤ ਆੜ੍ਹਤੀਆ ਸਾਹਿਬ ਆ, ਬਹੁਤ ਵਧੀਆ ਸੁਭਾਅ ਆ ਆਪਣੇ ਅੰਕਲ ਜੀ। ਅੰਕਲ, ਕੋਈ ਸੁਝਾਅ ਦੇਣਾ ਚਾਹੁੰਦੇ ਆ?
ਨਹੀਂ, ਪੜ੍ਹੋ ਲਿਖੋ ਤੇ ਇੰਜੋਏ ਕਰੋ।
ਨਹੀਂ, ਕੋਈ ਸੁਝਾਅ ਕੋਈ ਬੱਚਿਆਂ ਨੂੰ ਕੋਈ ਹੋਰ? ਇਹ ਅੰਕਲ ਜੀ ਨਾ ਬਹੁਤ ਵਧੀਆ ਇਨਸਾਨ ਆ। ਤਕਰੀਬਨ ਤਕਰੀਬਨ ਸਾਡੀ। ਅੰਕਲ, ਹੁਣ ਕਿੱਥੇ ਰਹਿੰਦੇ ਆ?
ਘਰੇ ਹੀ।
ਬੱਚੇ ਕੀ ਕਰਦੇ ਅੰਕਲ?
ਬੱਚੇ ਦੋ ਕੈਨੇਡਾ, ਦੋ ਟੀਚਰ।
ਦੋ ਟੀਚਰ?
ਹੈਂ?
ਅੱਛਾ, ਦੋ ਟੀਚਰ ਆ?
ਸਰਕਾਰੀ ਟੀਚਰ ਦੋ ਕੁੜੀਆਂ।
ਅੱਛਾ, ਅੱਛਾ।
ਮੁੰਡਾ ਤੇ ਕੁੜੀ ਕੈਨੇਡਾ ਵਾ।
ਅੱਛਾ, ਅੱਛਾ ਜੀ।
ਹੈਂ?
ਠੀਕ ਹੈ, ਠੀਕ ਹੈ। ਹੋਰ ਅੰਕਲ, ਹੋਰ ਕਿੱਦਾਂ ਫਿਰ, ਸਿਹਤਾਂ ਠੀਕ ਠਾਕ?
ਬਹੁਤ ਵਧੀਆ।
ਇਹ ਅੰਕਲ ਜੀ ਬਹੁਤ ਵਧੀਆ ਇਨਸਾਨ ਆ, ਯਾਨੀ ਕਿ ਮਹਾਰਾਜ ਰੱਬ ਭਲਾ ਕਰੇ ਪਰਮਾਤਮਾ। ਚਲੋ ਅੰਕਲ, ਮਿਲਦੇ ਆਂ ਫਿਰ।
ਆ ਗਈ।
ਤੇਰੀ ਅਰਥੀ ਹੁਣ ਜਾਣ ਡਈ।
ਬਹੁਤ ਵਧੀਆ।
ਨਾ। ਹਾਂ। ਮੈਂ ਜਾਣਾ। ਮੈਂ ਵੇਖਦਾ। ਅੱਛਾ। ਸਿੱਧਾ ਹੀ ਉਹਦੇ ਐਸਪੀ
ਸਿੱਧਾ ਹੀ ਅੰਕਲ ਅੰਦਰ ਚਲ ਗਿਆ।
ਅੱਛਾ, ਅੱਛਾ।
ਮੈਂ ਮੁੰਡਾ ਕਸੂਰ ਕੀ ਹੈ, ਮੁੰਡਾ ਮੇਰਾ, ਤੂੰ ਗੱਲ ਹੋਊ ਤੇ ਮੈਨੂੰ ਕੱਢ।
ਅੰਕਲ ਨੇ ਏਦਾਂ ਜਿੱਦਾਂ ਨਾ ਮੱਖੀ ਨਹੀਂ ਕੱਢ ਕੇ ਏਦਾਂ ਕੀਤਾ।
ਅੰਕਲ ਚੰਗਾ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ।
ਬਹੁਤ ਘੋੜਨਾ ਲੈ ਗਿਆ ਮੈਨੂੰ।
ਹੋਰ ਅੰਕਲ ਜੀ, ਠੀਕ ਠਾਕ?
ਭੈਣ ਚੋਦਾ, ਚੁੱਪ ਕਰ।
ਆ ਬਿੱਲਾ ਹਲਵਾਈ, ਜਮਾਲਪੁਰ ਰੋਡ ਤੇ ਸਵੀਟ, ਬਿੱਲਾ ਸਵੀਟ ਹਾਊਸ। ਠੀਕ ਆ, ਇੱਧਰ ਨਾਲ ਹੀ ਕੰਮੋਕੇ ਆ ਬਾਈ। ਆ ਕੰਮੋਕੇ ਸਟਾਰਟਿੰਗ ਆ, ਆਹ ਗੁਰਦੁਆਰਾ ਸਾਹਿਬ, ਅਖੰਡ ਪਾਠ ਸਾਹਿਬ ਰੱਖੇ ਆ ਗੁਰੂ ਨਾਨਕ ਦੇਵ ਜੀ ਦੇ। ਗੁਰਪੁਰਬ ਦੀਆਂ ਸਾਰਿਆਂ ਨੂੰ ਮੁਬਾਰਕਾਂ। ਬਹੁਤ ਬਹੁਤ ਰੱਬ ਪਰਮਾਤਮਾ ਭਲਾ ਕਰੇ। ਠੀਕ ਹੈ ਜੀ, ਇਹ ਸਾਡਾ ਪਿੰਡ ਦਾ ਵਿਊ ਬਹੁਤ ਵਧੀਆ ਬਾਈ। ਹਾਂਜੀ, ਪਿੰਡ 'ਚ ਨਜ਼ਾਰੇ ਆ। ਜਿਹੜਾ ਪਿੰਡ 'ਚ ਰਹਿ ਗਿਆ, ਸਮਝ ਲਾ ਸ਼ਹਿਰ 'ਚ ਜਾਣ ਨੂੰ ਜੀਅ ਨਹੀਂ ਕਰੂਗਾ। ਇਹ ਛੱਪਰ ਆ, ਕੰਮੋਕੇ ਦਾ ਛੱਪਰ ਆਹ ਵੇਖੋ, ਛੱਪਰ ਕੰਮੋਕੇ ਦਾ। ਬਹੁਤ ਡਿਵੈਲਪਮੈਂਟ ਹੁੰਦੀ ਆ, ਯਾਨੀ ਕਿ ਕੰਮੋਕੇ ਦੇ ਬੂਟੀ ਦੇ ਉੱਤੇ ਭਾਵੇਂ ਭੱਜੇ ਫਿਰੋ, ਕੋਈ ਕੁਛ ਨਹੀਂ। ਠੀਕ ਆ ਜੀ। ਇੱਥੇ ਪਲਾਟ ਕੱਟੇ ਆ ਜੀ, ਇੱਥੇ ਬਹੁਤ ਵਧੀਆ ਪਲਾਟ ਆ, ਇੱਧਰੋਂ ਨਾਲ ਹੀ ਮਹਾਰਾਜ। ਚਲੋ। ਰਾਤ ਦਾ ਹਨੇਰਾ ਫੇਰਾ ਆ, ਕਲੋਨੀ ਕੱਟੀ ਆ। ਠੀਕ ਆ ਜੀ, ਬਹੁਤ ਵਧੀਆ ਵਿਊ। ਕਲੋਨੀ ਕੱਟੀ ਆ ਇੱਥੇ। ਤਕਰੀਬਨ ਆ ਮੇਰਾ ਬਟਾਲਾ ਸ਼ਹਿਰ ਬਣਿਆ ਪਿਆ ਭਾਈ, ਬਟਾਲਾ ਸ਼ਹਿਰ। ਇੱਧਰ ਵੇਖੋ। ਆ ਮੇਨ ਰੋਡ, ਮੇਨ ਰੋਡ। ਠੀਕ ਹੈ ਜੀ।
ਮਾੜਾ ਪਰੇ।
ਆ ਸੇਖੋਂ ਹੌਸਪੀਟਲ, ਜਿਹਦੀ ਆਪਾਂ ਬਣਾਈ ਵੀਡੀਓ, ਸੇਖੋਂ ਹੌਸਪੀਟਲ ਤੇ ਵੇਖੋ ਜੀ। ਆ ਆਪਣਾ ਮਨਜੀਤ ਭਾਟੀਆ ਦਾ ਦੁਕਾਨ ਆ, ਆਪਣੇ ਸਾਰੇ ਬਾਬਾ ਭੱਲਾ ਜੀ ਦਾ ਗੁਰਦੁਆਰਾ ਸਾਹਿਬ, ਛੇਵੀਂ ਪਾਤਸ਼ਾਹੀ, ਵਾਹਿਗੁਰੂ ਵਾਹਿਗੁਰੂ, ਜੱਗਾ ਕਰਿਆਨਾ ਸਟੋਰ, ਵਾਹਿਗੁਰੂ। ਆ ਗੁਰਦੁਆਰਾ ਸਾਹਿਬ ਬਾਬਾ ਭੱਲਾ ਜੀ, ਇਤਿਹਾਸਿਕ ਨਗਰ, ਵਾਹਿਗੁਰੂ, ਬਹੁਤ ਵਧੀਆ ਬਾਬਾ ਜੀ। ਸਤਿ ਸ਼੍ਰੀ ਅਕਾਲ ਭਾਬੀ, ਕੀ ਹਾਲ ਜੇ? ਆਇਆ ਭਾਜੀ? ਹਾਂ, ਉਦੋਂ ਆਏ?
ਗੁਰਦੁਆਰਾ ਸਾਹਿਬ ਆਪਣਾ ਬਹੁਤ, ਇਹਦੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਸੀ।